ਮਾਰੀ। ਸੋਹਣੀ ਜੀ ਕਿਤੇ ਨਖਰੇ ਬੜੇ ਕਰਦੀ, ਕਦੀ ਰੋਂਦੀ ਤੇ ਕਦੀ ਹੱਸਦੀ। ਸੋਹਣੀ ਮੇਰੀ ਕਦੀ ਲਾਡੀਆਂ ਵੀ ਕਰਦੀ, ਮੰਮਾ ਨਾਲ ਲਾਡੀਆਂ ਵੀ ਕਰਦੀ ਸੋਹਣੀ ਮੇਰੀ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਕੱਲ੍ਹ ਵਾਲੀ ਟੀ-ਸ਼ਰਟ ਆਪਾਂ ਪਾ ਲਈ ਆ ਤੇ ਝੋਲਾ ਆਪਾਂ ਚੁੱਕ ਲਿਆ ਨਾਲ। ਫਿਰ ਮੀਟਰ ਦਾ ਚੱਲੇ ਆ ਥੋੜ੍ਹਾ ਬਹੁਤ ਹਿਸਾਬ ਕਿਤਾਬ ਪਤਾ ਕਰਨ, ਕਿਉਂਕਿ ਐਨਓਸੀ ਤੋਂ ਬਗੈਰ ਮੀਟਰ ਲੱਗਣਾ ਬਹੁਤ ਔਖਾ ਵਾ। ਤੇ ਹੁਣ ਇੱਕ ਵੀਰ ਉੱਥੇ ਮੈਨੂੰ ਕਿਹਾ ਸੀ ਤੇ ਨਾਲ ਡੈਡੀ ਹੁਣੀ ਜਾਣਗੇ, ਦੇਖਦੇ ਆ ਜੇ ਗੱਲਬਾਤ ਕਿਤੇ ਬਣਦੀ ਹੈ। ਤੇ ਚਲੋ ਸਾਰੇ ਬੜੇ ਜ਼ੋਰ ਲਾਉਣ ਡੇ, ਮੈਂ ਵੀ ਬੜਾ ਜ਼ੋਰ ਲਾਉਣ, ਡੈਡੀ ਹੁਣੀ ਕਾਫੀ ਜ਼ੋਰ ਲਾਉਣ ਡੇ ਆ। ਤੇ ਬਾਕੀ ਚਲੋ ਇਦਾਂ ਹੀ ਆ। ਫਤਿਹ, ਮਿਲਦੇ ਫਿਰ ਆਣ ਕੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਪੱਖੇ ਬੰਦ ਕਰ ਦੋ ਬਾਹਰ ਦੇ।
ਪੱਖੇ ਬੰਦ ਕਰ ਦਾਂਗੇ।
ਸਤਿ ਸ੍ਰੀ ਅਕਾਲ।
ਚੰਗਾ, ਡੈਡੀ ਹੁਣੀ ਵੀ ਆ ਗਏ। ਚਲੋ ਵੀ ਦੇਖਦੇ ਆ ਗੱਲ ਬਣਦੀ ਹੈ ਕਿ ਨਹੀਂ।
ਜਾਣਾ ਏ ਵਡਾਲੇ ਗ੍ਰੰਥੀਆਂ ਜਾਣਾ ਏ। ਹਾਂ, ਉਹ ਚੱਲ।
ਪਰ ਨਹੀਂ ਆਂਦੇ ਕੋਈ। ਇੱਥੇ ਪਹੁੰਚ ਗਏ ਆਪਾਂ ਵਡਾਲੇ ਗ੍ਰੰਥੀਆਂ। ਇੱਧਰ ਡੈਡੀ ਹੁਣੀ ਮਿਲਦੇ ਪਏ ਆ। ਉਹ ਅੰਕਲ ਹੋਣਾ, ਉਹ ਅੰਕਲ ਹੋਣਾ ਨਾਲ ਖੜਨਾ ਵੀ। ਉਹ ਅੱਗੇ ਡੈਡੀ ਕਹਿੰਦੇ ਇਹਨਾਂ ਨੂੰ ਨਾਲ ਖੜਨਾ। ਚਲੋ ਜਿੱਥੇ ਹੱਥ ਪੈਂਦੇ ਪਾ ਲੈਣੇ ਚਾਹੀਦੇ ਆ, ਜਿੱਥੇ ਹੱਥ ਪੈਂਦਾ ਹੋਵੇ ਨਾ ਕਿਸੇ ਬੰਦੇ ਦਾ। ਚਲੋ ਦੇਖਦੇ ਆ ਬਾਕੀ ਕੀ ਪੋਜੀਸ਼ਨ।
ਬਹਿ ਜਾਓ, ਬਹਿ ਜਾਓ।
ਚਲੋ ਬਾਈ ਬੈਠੋ।
ਜਿਹੜਾ ਗੁਰਪ੍ਰੀਤ ਹੈ ਨਾ ਉਹ।
ਬਾਏ ਬਾਏ ਬਾਏ, ਕੋਈ ਗੱਲ ਨੀ।
ਨਹੀਂ, ਬਹਿ ਜਾਓ, ਬਹਿ ਜਾਓ।
ਲਓ ਜੀ, ਘੁੰਮ ਫਿਰ ਕੇ ਪਹੁੰਚ ਗਏ ਆ ਘਰੇ। ਮਿਲਿਆ ਇੱਕ ਦੋ ਵੀਰਾਂ ਨੂੰ, ਮਿਲ ਕੇ ਆਏ ਆ। ਵੇਖੋ ਉਹਨਾਂ ਨੇ ਟਾਈਮ ਦਿੱਤਾ, ਇੱਕ ਦੋ ਵੀਰਾਂ ਨੂੰ ਮਿਲ ਕੇ ਆਏ ਆ ਤੇ ਉਹਨਾਂ ਦੇ ਘਰੇ ਵੀ ਬਹਿ ਕੇ ਆਏ, ਗੱਲਾਂ ਬਾਤਾਂ ਕਰਕੇ ਆਏ। ਚਲੋ ਦੇਖਦੇ ਆ, ਕਹਿੰਦੇ ਕਿ 2-4 ਦਿਨ ਤੱਕ ਹਾਂ ਟਾਈਮ ਦਿਓ, ਲੱਗਦਾ ਮਸਲਾ ਹੱਲ ਠੀਕ ਆ, ਨਹੀਂ ਤੇ ਫਿਰ ਠੀਕ ਆ। ਬੜੀ ਭੱਜ ਦੌੜ ਪੈਣ ਡਈ ਆ, ਜਿੱਥੇ ਵੀ ਜਗ੍ਹਾ ਲੈਣੀ ਕਿਸੇ ਨੇ ਵੀ ਲੈਣੀ ਆ ਤੇ ਐਨਓਸੀ ਤੋਂ ਬਗੈਰ ਜਗ੍ਹਾ ਨਾ ਲਓ, ਠੀਕ ਜੀ ਨਾ। ਨਹੀਂ ਤੇ ਕਹਿ ਦਿੰਦੇ ਆਪਾਂ ਐਨਓਸੀ ਤੁਹਾਨੂੰ ਦੇਵਾਂਗੇ ਦੇਵਾਂਗੇ, ਬਾਅਦ 'ਚ ਕੋਈ ਨਹੀਂ ਦਿੰਦਾ। ਇੱਦਾਂ ਹੀ ਕਰਕੇ ਪਰੇਸ਼ਾਨੀ ਬੜੀ ਪੈਂਦੀ ਹੈ। ਤੇ ਮੁੜ ਕੇ ਕੱਲ੍ਹ ਨੂੰ ਤੁਸੀਂ ਲੋਨ ਵੀ ਲੈਣਾ, ਕੋਈ ਵੀ ਚੀਜ਼ ਲੈਣੀ ਹੈ ਤੇ ਐਨਓਸੀ ਤੋਂ ਬਗੈਰ ਬਹੁਤ ਔਖਾ ਜੇ। ਹੁਣ ਕੱਲ੍ਹ ਪਰਸੋਂ ਤੱਕ ਫਿਰ ਜਾਵਾਂਗੇ, ਦੇਖਦੇ ਹਾਂ ਕਿ ਮਸਲਾ ਹੱਲ ਹੁੰਦਾ ਕਿ ਨਹੀਂ ਹੁੰਦਾ, ਕਿੱਦਾਂ। ਹਾਂ ਵੀ ਆਹ ਦੇਸੀ ਜੁਗਾੜ ਆਪਾਂ ਲਾ ਤਾ, ਚਟਕਣੀ ਲਾਤੀ ਆ ਬਾਹਰ ਤੇ ਅੰਦਰ ਤੇ ਆ ਬਿੱਲੀ ਹੈ ਹੀ ਹੈ ਲਾਉਣ ਵਾਸਤੇ, ਤੇ ਆਹ ਲਾਤੀ ਟੈਂਪਰੇਰੀ। ਬਾਕੀ ਦਰਵਾਜ਼ਾ ਮੋਟਾ ਚਾੜਾਂਗੇ ਉਦੋਂ ਫਿਰ ਲੌਕ ਲਾ ਦਾਂਗੇ।
ਹਾਂਜੀ ਹਰਫਤਿਹ ਜੀ, ਕੀ ਹਾਲ ਜੇ? ਠੀਕ ਠਾਕ ਹੈਂ? ਝੂਲੇ ਸੌਣਾ, ਝੂਲੇ 'ਚ ਪੁੱਤ, ਝੂਲੇ ਸੌਣਾ।
ਉਹਦਾ ਫੇਸ ਨਹੀਂ ਆਉਂਦਾ।
ਹੁਣ ਮੁੰਡਾ ਫੇਸ ਆਉਣ ਡਿਆ ਵਾ। ਹੈਂ, ਬੋਲ। ਓਹੋ ਹੋ ਹੋ, ਕੰਮ ਬੜਾ ਕੀਤਾ ਹਨਾ ਅੱਜ, ਤਾਂ ਥਕਾਵਟ ਹੋ ਗਈ ਹੈ ਨਾ ਪੁੱਤ ਨੂੰ। ਕਿਉਂ ਫਤਿਹ, ਤਾਂ ਹੋ ਗਈ ਨਾ ਥਕਾਵਟ, ਹੈ ਕਿ ਨਹੀਂ? ਤੇ ਸਵੇਰ ਦਾ ਉੱਠਿਆ ਮੈਂ 7 ਵਜੇ ਦਾ, ਕਿੰਨੇ ਕੰਮ ਕੀਤੇ ਕਹਿ ਮੈਂ?
ਆਹ ਪਤਾ ਨੀ ਕੀ ਹੋਇਆ।
ਇੱਦਾਂ ਹੀ ਆ, ਨਹੁੰ ਨੂੰਹ ਮਾਰ ਲੈਂਦਾ ਆਪਣੀ ਗੱਲ੍ਹਾਂ ਤੇ ਆਪੇ ਹੀ। ਚੱਲੀਏ ਫਿਰ ਘੁੰਮੀ ਕਰਕੇ ਆਈਏ। ਹੈਂ ਪੁੱਤ, ਘੁੰਮੀ ਨਹੀਂ ਕਰਨ ਜਾਣਾ? ਹੈਂ? ਨਹੁੰ ਨੂੰ ਆਪਣੇ ਆਪ ਆਪੇ ਮਾਰ ਲੈਂਦਾ, ਆਹ ਟਿੱਕਾ ਵੀ ਆਪਣੇ ਹੱਥ ਨਾਲ ਲਾਹ ਲੂਹ ਲੈਂਦਾ, ਆਪਣੇ ਵਾਲ ਆਪੇ ਪੁੱਟ ਕੇ ਤੇ ਆਪੇ ਰੋਣ ਡੈ ਪੈਂਦਾ ਫਿਰ।
ਮਾਰੀ। ਸੋਹਣੀ ਜੀ ਕਿਤੇ ਨਖਰੇ ਬੜੇ ਕਰਦੀ, ਕਦੀ ਰੋਂਦੀ ਤੇ ਕਦੀ ਹੱਸਦੀ, ਸੋਹਣੀ ਬੜੀ। ਕਦੀ ਲਾਡੀਆਂ ਵੀ ਕਰਦੀ ਮੰਮਾ ਨਾਲ, ਲਾਡੀਆਂ ਵੀ ਕਰਦੀ ਸੋਹਣੀ ਮੇਰੀ। ਇਹ ਕੀ ਕਰੀ ਜਾਂਦੀ ਆ? ਆਕੜੀਆਂ ਜਿਹੀਆਂ ਲਈ ਜਾਂਦੀ ਤੂੰ।
ਹੈਂ ਫਤਿਹ, ਰੋਣਾ ਮੈਂ ਕਿ ਰੋਣ ਦਾ ਮੂਡ ਬਣ ਡਿਆ ਪੂਰਾ। ਦੁੱਧ।
ਇੱਧਰ ਵੇ, ਨੀਂਦ ਵੀ ਵੇ ਚੜ ਗਈ। ਇਹਨੂੰ ਆਦਤ ਪੈ ਗਈ ਗੋਦੀ ਦੇ ਵਿੱਚ ਸੌਂ ਜਾਂਦਾ ਜਲਦੀ। ਜਦੋਂ ਇਹਨੂੰ ਹੇਠਾਂ ਪਾ ਦਈਦਾ ਨਾ ਬੈੱਡ ਤੇ ਲੰਮੇ, ਫਿਰ ਉੱਠ ਕੇ ਰੋਣ ਲੱਗ ਪੈਂਦਾ ਵਾ। ਹੁਣ ਇਹਨਾਂ ਨੇ ਚੁੱਕਿਆ ਗੋਦੀ 'ਚ।
ਨੀਨੀ ਆ ਗਈ ਆ। ਦੁੱਧ ਪੀ ਕੇ ਉਸੇ ਵੇਲੇ ਨੀਨੀ, ਦੁੱਧ ਪੀ ਕੇ ਉਸੇ ਵੇਲੇ ਨੀਨੀ ਆ ਜਾਂਦੀ ਹੈ। ਚਲੋ ਫਿਰ ਸੋਈਏ ਹਾਂ।
ਹੁਣ ਹੇਠਾਂ ਇਹਨੂੰ ਸੌਣਾ ਨਾ, ਇਹਨੇ ਰੋਣ ਲੱਗ ਪੈਣਾ, ਏਦਾਂ ਦਾ ਹਿਸਾਬ ਇਹਦਾ। ਸਵਾਉਣ ਡਈ। ਲੈ, ਪੈਰ ਮਾਰਿਆ ਇਹਨੇ ਹਰਫਤਿਹ ਨੇ ਤੇ ਬੋਤਲ ਏਦਾਂ ਸਿੱਧੀ ਪਈ, ਇਹਨੇ ਐਂ ਕਰਕੇ ਸੁੱਟਤੀ। ਇਹ ਸਵਾ ਰਹੇ ਨੇ ਦਿਨੇ, ਤੇ ਇਹਨਾਂ ਨੂੰ ਏਦਾਂ ਹੀ ਬੈੱਡ ਤੇ ਜਿੱਦਾਂ ਇਹਨੂੰ ਸਵਾਲਤਾ ਨਾ, ਏਦਾਂ ਹੱਥ ਦੇ ਨਾਲ ਏਦਾਂ ਥੱਪ ਥੱਪ ਕਰਕੇ ਹੌਲੀ ਹੌਲੀ ਇਹਨੇ ਸੁੱਤੇ ਰਹਿਣਾ।
ਹਾਂ।
ਤੇ ਜੇ ਹਟਾ ਤਾ ਫਿਰ ਉੱਠ ਜਾਣਾ ਇਹਨੇ।
ਕਿੱਥੇ ਸੀ? ਸੌ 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 ਮੇਰਾ ਬਾਊ।
ਕਈ ਵਾਰ ਮੇਰੀ ਡਿਊਟੀ ਹੁੰਦੀ ਏ ਸੌਣ ਦੀ ਤੇ ਕਈ ਵਾਰ ਇਹਨਾਂ ਦੀ। ਮਾਮਾ ਦੁੱਧ ਪਿਆ ਲਿਆ, ਦੁੱਧ ਪਿਆਉਣ ਡਿਆ ਵਾ। ਵੀ ਕਿੰਨੇ ਪਿਆਰ ਨਾਲ ਡਿਆ ਐ, ਮਸਤ ਵਾ ਮਾਮੇ ਕੋਲ ਜਾ ਕੇ, ਹੈਂ, ਸਾਨੂੰ ਤੰਗ ਕਰਦਾ।
ਹੋਰ ਕੀ।
ਪਿੰਕ ਪਿੰਕ ਉਹਨੂੰ ਕਵਰ ਚਾੜ੍ਹਿਆ ਬੋਤਲ ਨੂੰ ਤੇ ਪਿੰਕ ਹੀ ਲਿਆ ਵਾ।
ਟਾਵਲ।
ਟਾਵਲ। ਪਿੰਕ ਪਿੰਕ ਹੋਇਆ ਪਿਆ ਸਾਰੇ।
ਚਾਰੇ ਉਂਗਲਾਂ ਇਸ ਟਾਈਮ ਦੇਸੀ ਘਿਓ ਦੇ ਚ ਭਰੀਆਂ ਪਈਆਂ, ਕਿ ਨਹੀਂ?
ਉੱਥੇ ਪਿੰਕ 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 ਹੀ ਸਾਰਾ ਰੂਮ ਕੀਤਾ ਸੀ ਤੇ ਇੱਥੇ ਵੀ ਪਿੰਕ।
ਇਹ ਪਿੰਕ ਕਲਰ ਛੱਡਦੇ ਜ਼ਿਆਦਾ। ਮੈਂ ਪਿੰਕ।
ਆਹ ਆਪਾਂ ਮੰਗਾਇਆ ਸੀ ਔਨਲਾਈਨ ਕਾਫੀ ਟਾਈਮ ਦੇ। ਆਹ ਮਸ਼ੀਨ ਆ, ਵੈਕਿਊਮ ਹੈ ਛੋਟਾ ਜਿਹਾ। ਇੱਧਰ ਸਮਾਨ ਦੇ ਥੱਲੇ ਆਇਆ ਹੇਠਾਂ, ਬਹੁਤ ਗੰਦਾ ਹੋ ਗਿਆ। ਸਾਫ਼ ਸੁਥਰਾ ਜਿਹਾ ਕਰਕੇ ਫਿਰ ਗੱਡੀ 'ਚ ਸਪਰੇਅ ਸੀ ਗੱਡੀ 'ਚ ਮਾਰਨ ਵਾਲੀ। ਤਾਂ ਖਿਆਲ ਹੀ ਨਹੀਂ ਕਿੱਥੇ ਪਿਆ ਇਹ, ਇਹਨਾਂ ਲੱਕੜਾਂ ਜਿਹੀਆਂ ਥੱਲੇ ਆਇਆ ਹੇਠਾਂ। ਤੇ ਹੁਣ ਮੈਂ ਖਿਆਲ ਕੀਤਾ ਤੇ ਆਹ ਛੇ ਤੌਲੀਏ ਵਿੱਚ, ਬਾਕੀ ਹੈ ਵਾ। ਗੰਦੇ ਬਹੁਤ ਹੋ ਗਏ, ਸਾਫ਼ ਕਰਦੇ ਆ। ਲੈ ਵੀ ਆ ਮਸ਼ੀਨ ਮਸ਼ੂਨ ਸਾਫ਼ ਕਰਕੇ ਪਾਤੀ ਆ ਵਿੱਚ, ਹਨਾ। ਕਾਟਨ ਥੋੜ੍ਹਾ ਆਹ ਕਾਰਟੂਨ ਪਾਟ ਗਿਆ ਥੋੜ੍ਹਾ ਉੱਪਰ ਵਾਲਾ ਇਹਦਾ। ਆਹ ਗੱਡੀ ਨੂੰ ਥੋੜ੍ਹੀ ਸਪਰੇਅ ਆ, ਕੀ ਕਹਿੰਦੇ ਆ, ਪਾਲਸ਼ ਜੀ, ਪਾਲਸ਼ ਕਹਿੰਦੇ ਸੱਚ। ਮੈਂ ਕਿਹਾ ਪਾਲਸ਼ ਗੱਡੀ ਦੇ ਅੰਦਰ ਮਾਰ ਦਿੰਦੇ ਆ। ਇੱਕ ਦਿਨ ਮੋਟਰਸਾਈਕਲ ਨੂੰ ਮਾਰੀ ਸੀ, ਵੇਖੋ ਕਿੰਨਾ ਮੋਟਰਸਾਈਕਲ ਚਮਕਣ ਡਿਆ ਆਪਣਾ। ਮੈਂ ਕਿਹਾ ਅੰਦਰ ਮਾਰ ਦਿੰਦੇ, ਡੈਸ਼ਬੋਰਡ ਤੇ ਕਿੱਦਾਂ ਹੋਇਆ ਪਿਆ ਨਾ। ਅਗਲਾ ਗੱਡੀ ਦਾ ਬੋਨਟ ਖੁੱਲਣ ਹੀ ਨਹੀਂ ਡਿਆ। ਉਹ ਵੀਰ ਨੂੰ ਕੀਤਾ ਫੋਨ, ਕਹਿੰਦਾ ਮੈਂ ਆਉਣਾ। ਅੰਦਰੋਂ ਵੀ ਸਵਿੱਚ ਹੀ ਨਹੀਂ ਕੰਮ ਕਰਨ ਡਿਆ, ਲੱਗਦਾ ਤਾਰ ਤੂਰ ਟੁੱਟ ਗਈ ਜਾਂ ਕੀ ਹੋ ਗਿਆ। ਆਹ ਵੇਖੋ, ਆਹ ਜਿਹੜੀ ਇਦਾਂ ਕਰੀਏ ਨਾ ਬੋਨਟ ਖੁੱਲ ਜਾਂਦਾ, ਹੁਣ ਖੁੱਲਦਾ ਨਹੀਂ ਗਾ। ਖਰਾਬ ਹੋ ਗਿਆ ਕੀ, ਤਾਰ ਤੂਰ ਟੁੱਟ ਗਈ। ਮੈਂ ਕਿਹਾ ਕਿ ਵਾਈਪਰਾਂ ਦਾ ਪਾਣੀ ਨਹੀਂ ਹੈਗਾ, ਚੱਲ ਮੈਂ ਕਿਹਾ ਪਾ ਦਿੰਦੇ ਆ ਪਾਣੀ। ਚਲੋ ਆਉਂਦਾ ਵੀਰ ਉਹ। ਕੀ ਬਣਾਈ ਜਾ ਰਹੇ ਹੋ? ਕਰੇਲੇ?
ਕਰੇਲੇ।
ਕਿਆ ਬਾਤ ਹੈ।
ਕਰੇਲੇ ਬਣਾਉਣੇ ਫੇਵਰੇਟ।
ਉਹ ਗੱਡੀ ਉਹ ਬੋਨਟ ਹੀ ਨਹੀਂ ਖੁੱਲਣ ਡਿਆ, ਹੁਣ ਖੋਲ੍ਹ ਕੇ ਆਇਆ। ਵੀਰ ਨੂੰ ਫੋਨ ਕੀਤਾ, ਕਹਿੰਦਾ ਮੈਂ ਵੀ। ਟਾਈਮ ਹੋ ਚੁੱਕਾ 6:30 ਦਾ ਤੇ ਫਤਿਹ ਅਜੇ ਨਹੀਂ ਖੁੱਲਣ ਡਿਆ ਸੀ ਯਾਰ ਅਗਲਾ। ਤੇ ਫਿਰ ਮੁੰਡਾ ਆਇਆ ਤੇ ਉਹ ਲੈ ਗਿਆ ਗੱਡੀ, ਕਹਿੰਦਾ ਮੈਂ ਕਰਾ ਦਾਂਗਾ। ਅੱਗੇ ਉਹ ਤਾਰ ਜਿਹੀ ਟੁੱਟ ਗਈ ਬੋਨਟ ਦੀ ਤੇ ਆਵਾਜ਼ ਵੀ ਕਰਦੀ, ਸਟਾਰਟ ਕਰਨ ਲੱਗਿਆ ਨਾ ਗੱਡੀ ਦੀ ਆਵਾਜ਼ ਵੀ ਆਉਣ ਡਈ ਬੜੀ। ਰੋਟੀ ਪਾਣੀ ਅੱਜ ਕਰਨ ਨੂੰ ਆਪ ਹੀ ਕਰਨੀ ਪੈਣ ਡਈ ਰੋਟੀ ਪਾਣੀ, ਹਨਾ। ਉਹ ਕੁੜੀ ਆਈ ਨਹੀਂ ਅੱਜ। ਚਲੋ ਕੋਈ ਨਹੀਂ।
ਕਰਨਾ ਪੈਣਾ ਆਪੇ।
ਆਹੋ, ਇੱਕ ਅੱਧਾ ਮਹੀਨਾ ਕਰਾ ਕੇ ਤੇ ਮੁੜ ਕੇ ਫਿਰ ਆਪ ਹੀ ਕਰਾਂਗੇ ਨਾ, ਵਧੀਆ ਵਾ। ਨਾਲੇ ਕਾਕੇ ਕਰਕੇ ਥੋੜ੍ਹਾ ਹੁੰਦਾ ਰਹਿਣਾ ਕੰਮ ਨਾ ਤੇਰੇ ਕੋਲ।
ਇਹਦੇ ਨਾਲ ਔਖਾ ਹੋ ਜਾਂਦਾ ਥੋੜ੍ਹਾ।
ਉਹ ਲੈ ਰਿਹਾ ਨਜ਼ਾਰੇ, ਨਜ਼ਾਰੇ ਆ ਰਹੇ, ਨਜ਼ਾਰੇ ਜਾ ਰਹੇ ਨੇ, ਹੈ ਕਿ ਨਹੀਂ? ਲੈ ਵੀ ਫਤਿਹ ਦੇ ਸੁੱਤਿਆਂ ਸੁੱਤਿਆਂ ਆਪਾਂ ਫੁਲਕੇ ਲਾਹ ਲੈਣੇ ਆ, ਰੋਟੀ ਪਾਣੀ ਚੱਲ ਰਿਹਾ। ਆਹ ਕੀ ਬਣਾਇਆ? ਕਰੇਲੇ ਬਣਾਏ? ਕਰੇਲੇ ਬਣਾਏ। ਆਹ ਉਹਨਾਂ ਦਾ ਭੁਜੀਆ ਜਿਹਾ ਜਿਹੜਾ ਹੁੰਦਾ, ਭੁਜੀਆ ਜਿਹਾ ਕਹਿੰਦੇ, ਭੁਜੀਆ ਕਹਿੰਦੇ ਉਹਨੂੰ, ਕੀ ਕਹਿੰਦੇ ਇਹ?
ਏਦਾਂ ਸੁੱਕੀ ਸਬਜ਼ੀ।
ਮੈਂ ਕਰਾਂ ਹੈਲਪ ਤੇਰੇ ਨਾਲ ਅੱਜ?
ਨਹੀਂ, ਨਹੀਂ।
ਹੈਂ?
ਇਹਦਾ ਧਿਆਨ ਹੀ ਕਿਸੇ ਨੂੰ ਨਹੀਂਗਾ। ਪਾਣੀ ਤਾਂ ਸਾਫ਼ ਹੀ ਵਿੱਚ ਵੇ। ਕਈ ਦਿਨ ਹੋ ਗਏ ਇਹਦਾ ਧਿਆਨ ਕੀਤਾ ਨਹੀਂ ਕਿਸੇ ਨੇ।
ਮੈਂ ਐਵੇਂ ਲਿਆਂਦਾ ਤੇ ਰੱਖਿਆ ਤੇ।
ਇਹਨੂੰ ਸਵੇਰੇ ਮੈਂ ਕਰੂੰਗਾ ਠੀਕ ਠਾਕ, ਧੋ ਕੇ ਨਾ ਫਿਰ ਪਾਣੀ ਭਰਾਂਗੇ ਇਹਦੇ 'ਚ। ਭਿੰਡੀਆਂ ਖਿਲਰੀਆਂ ਪਈਆਂ ਹੈਂ, ਫੁਲਕੇ ਲੱਥ ਰਹੇ ਆ।
ਦਹੀਂ ਬਣਾ ਲਓ ਨਾਲ।
ਨਹੀਂ ਬਣਾਵਾਂ? ਰੋਟੀ ਪਾਣੀ ਚੱਲ ਰਿਹਾ। ਆ ਜਾਓ ਫਿਰ, ਛਕ ਲਓ ਤੁਸੀਂ ਵੀ ਆਣ ਕੇ। ਕਈਆਂ ਨੇ ਹੁਣ ਕਮੈਂਟ ਕਰਨੇ ਆ ਕਿ ਤੁਸੀਂ ਮਤਲਬ ਰੋਟੀ ਪਾਣੀ ਵਗੈਰਾ ਆਪ ਨਹੀਂ ਕਰਦੇ ਹਨਾ। ਪਹਿਲਾਂ ਤਾਂ ਆਪ ਹੀ ਕਰੀਦਾ, ਹੁਣ 2 ਕੁ ਮਹੀਨੇ ਹੋਏ ਆ ਤੇ ਉਹਦੇ ਕਰਕੇ ਫਿਰ ਕਰਨ ਕੁਝ ਨਹੀਂ ਹੁੰਦਾ। ਇਸ ਕਰਕੇ ਆਪਾਂ ਰੋਟੀ ਵੀ ਮਤਲਬ ਬਣਵਾਏ, ਰੋਟੀ ਬਣਾ ਕੰਮ ਕਾਰ ਕਰਨ ਨਹੀਂ ਅਜੇ ਕਿਚਨ ਦਾ ਕਰਦੇ ਨਾ, 1-2 ਮਹੀਨੇ ਹੋ ਗਏ ਆ। ਹੋਰ ਮਹੀਨਾ ਕੁ ਰੁਕ ਕੇ ਤੇ ਫਿਰ ਕਿਰਨ ਕਿਚਨ ਦਾ ਕੰਮ ਕਰ ਲਿਆ ਕਰੋ, ਕਿਉਂਕਿ ਅਜੇ ਥੋੜ੍ਹਾ ਜਿਹਾ ਔਖਾ ਵਾ, ਕਾਕਾ ਵੀ ਛੋਟਾ ਵਾ ਨਾ, ਤਾਂ ਕਰਕੇ। ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। ਜੇ ਵਲੋਗ ਵਧੀਆ ਲੱਗਾ ਹੋਵੇ ਤੇ ਕਮੈਂਟ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। Bye bye, good night. ਰੱਬ ਰਾਖਾ। ਸਨੈਪਚੈਟ ਤੇ ਜ਼ਰੂਰ ਐਡ ਕਰੋ ਇਹਨੂੰ।